ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ, ਗੱਬਣ ਬਾਈ, ਚੈੱਕ ਪਾਸ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਸ ਘਰ ਚੋਂ ਆਪਾਂ ਬਾਈ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਦੋ ਘਰੇਲੂ ਪਸ਼ੂਆਂ ਚੋਂ ਇਹ ਵੱਛੀਆਂ ਸੇਲ ਕਰ ਰਹੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂਜੀ ਬਾਈ, ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਹਰਜੋਤ ਆ, ਪਿੰਡ ਤਲਵੰਡੀ ਆ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਰਹਿ ਗਿਆ ਇਧਰੋਂ ਜੀ। ਬਿਲਾਸਪੁਰ ਵੀ ਨੇੜੇ ਆ, ਨਿਹਾਲ ਸਿੰਘ ਵਾਲਾ ਵੀ ਨੇੜੇ ਆ।
ਤਹਿਸੀਲ ਤਪਾ ਹਨਾ?
ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਜੀ 81468 92145 ਹੈ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲਾਂ ਤਾਂ ਜੇ ਗੱਲ ਕਰੀਏ ਆਪਣੇ ਘਰ ਦੀਆਂ ਹੀ ਆ ਬੱਸੀਆਂ?
ਹਾਂਜੀ ਹਾਂਜੀ ਬਾਈ, ਕੋਈ ਵਪਾਰ ਨਹੀਂ, ਘਰ ਦੀਆਂ ਵੱਛੀਆਂ, ਫੁੱਲ ਰਿਕਾਰਡ ਮਿਲੂ ਮਾਦਰ ਫਾਦਰ ਦਾ ਵੀ, ਗਾਹਾਂ ਤੱਕ ਦਾ ਰਿਕਾਰਡ ਮਿਲੂ। ਖੀਰੀਆਂ ਦੋਹੇ। ਆ 14 ਮਹੀਨਿਆਂ ਦੀ ਆ, ਪਰਲੀ 16 ਤੋਂ 17 ਮਹੀਨਿਆਂ ਦੇ ਵਿੱਚ ਆ।
ਠੀਕ ਹੈ ਬਾਈ। ਠੀਕ ਹੈ। ਬਾਈ ਕਹਿੰਦੇ ਵੀ ਮੰਨ ਕੇ ਚੱਲੋ ਬਾਈ ਰਿਕਾਰਡ ਆਪਾਂ ਤੁਹਾਨੂੰ ਸਾਰਾ ਦੇਵਾਂਗੇ, ਜਿਹੜਾ ਵੀਰ ਮਤਲਬ ਕਿ ਸੌਦਾ ਕਰਦਾ, ਠੀਕ ਹੈ ਨਾ?
ਦੰਦੋ ਦੋਨੇ ਦੁੱਧ ਦਾ। ਹਾਂਜੀ ਹਾਂਜੀ ਬਾਈ, ਜਿਹੜਾ ਵੀਰ ਸੌਦਾ ਕਰਦਾ ਉਹਨੂੰ ਰਿਕਾਰਡ ਫੁੱਲ ਮਿਲੂਗਾ।
ਠੀਕ ਹੈ। ਵੀਰੇ ਹੁਣ ਇਹ ਤੋਂ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ। 14 ਮਹੀਨਿਆਂ ਦੀ ਉਮਰ ਹੈ ਇਹਦੀ?
ਹਾਂਜੀ, ਇਹਦੀ 14 ਮਹੀਨਿਆਂ ਦੀ ਜਮਾ ਕੱਚੀ ਖੀਰੀ ਵੱਛੀ ਆ ਬਾਈ।
ਦੰਦੋਂ ਖੀਰੀ ਆ ਗਈ।
ਦੰਦੋਂ ਖੀਰੀ ਆ ਜੀ।
ਠੀਕ ਹੈ ਵੀਰੇ। ਤੇ ਮਦਰ ਦਾ ਰਿਕਾਰਡ ਇਹਦਾ ਕਿੰਨਾ ਗਾ?
ਇਹਦੀ ਮਾਂ ਜਿਹੜਾ ਬਈ 21 ਕਿਲੋ, ਪਰਲੀ ਸਾਈਡ ਖੜੀ ਆ। ਘਰ ਦੂਈ ਆ।
ਉਹ ਖੜੀ ਆ, ਕਾਫੀ ਕਲਰ ਹੈ ਨਾ?
ਕਾਫੀ ਕਲਰ ਜਰਸੀ ਆ। ਤੇ ਇਹਦਾ ਰਿਕਾਰਡ ਗਾਹਾਂ ਬਈ ਉਨਾ ਹੀ ਇਹਦਾ ਰਹੂਗਾ, ਵੱਧ ਦਊਗੀ, ਘੱਟ ਨਹੀਂ ਦਿੰਦੀ, ਕਿਉਂ ਆਪਣਾ ਸੀਮਨ ਘਰੇ ਭਰਵਾਏ ਵੇ ਆਪ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਮਤਲਬ ਆਪਦੇ ਹੱਥੀਂ ਚੰਗੇ ਸੀਮਨ
ਚੰਗੇ ਸੀਮਨ ਦੀ ਆ, ਕਿਉਂ ਬਾਈ ਜੀ ਸ਼ੌਂਕ ਸੀ ਪਹਿਲਾਂ ਤੋਂ, ਥੋੜੀ ਮਜਬੂਰੀ ਕਾਰਨ ਵੇਚ ਰਹੇ ਆ। ਪਸ਼ੂ ਚੰਗੇ ਹੀ ਰੱਖਿਆ ਜਿੰਨੇ ਹੁਣ ਤੱਕ ਰੱਖਿਆ, ਸ਼ੌਂਕ ਨਾਲ ਰੱਖਿਆ। ਬਸ ਥੋੜੇ ਕੰਮਾਂ ਕਾਰਾਂ ਦੀ ਮਜਬੂਰੀ ਕਾਰਨ ਵੇਚ ਰਹੇ ਆ।
ਠੀਕ ਹੈ। ਮੰਨ ਕੇ ਚੱਲੋ ਜਿਹੜਾ ਕੰਮ ਕਰਿਆ ਬਰੀਡ ਤੇ ਕਰਿਆ।
ਬਰੀਡ ਤੇ ਕਰਿਆ ਬਾਈ, ਸਾਰੀ ਬਰੀਡ ਆ।
ਠੀਕ ਹੈ। ਤੇ ਥਣ ਚਾਰ ਹੀ ਆ ਵੀਰੇ?
ਹਾਂਜੀ, ਇਹਦੇ ਬਾਈ ਜੀ ਚਾਰ ਹੀ ਥਣ।
ਝੋਲੀ ਆਪਾਂ ਚੈੱਕ ਕਰਵਾ ਦਿੰਦੇ ਮੜੀ ਜੀ, ਥੋੜਾ ਹੋ ਸਕਦਾ ਡਰੇ, ਹੋਰ ਕੋਈ ਦਿੱਕਤ ਨਹੀਂ। ਲੈ
ਕੈਮਰੇ ਤੋਂ ਡਰ ਨਹੀਂ ਗਿਆ ਬਾਈ ਜੀ।
ਥਣ ਬਹੁਤ ਚੰਗਾ ਵੀਰੇ ਹਨਾ?
ਹਾਂਜੀ ਬਾਈ ਜੀ।
ਥਣਾ ਥਣਾ ਦਾ ਬਾਈ ਗੈਪ ਬਹੁਤ ਚੰਗਾ ਥਣ।
ਗੈਪ ਗੂਪ ਫੁੱਲ ਆ ਬਾਈ ਜੀ।
ਬਾਕੀ ਬਰੀਡ ਇਹਦੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਜਿਹੜੇ ਸੀਮਨ ਦੀ ਆ ਜਾਂ ਮਦਰ ਦਾ ਰਿਕਾਰਡ ਬਾਈ ਨੇ ਦੱਸ ਹੀ ਦਿੱਤਾ, ਤੁਹਾਨੂੰ ਸਾਰੀ ਡਿਟੇਲ ਮਿਲ ਜੂ। ਜਿਹੜਾ ਇਹਦੇ ਅੱਗੇ ਲੱਗਿਆ ਵਾ ਹਨਾ ਬਾਈ?
ਹਾਂਜੀ ਬਾਈ ਜੀ, ਉਹਦਾ ਵੀ ਮਿਲ ਜੂ। ਉਹ ਵੀਰੇ 21035 ਲੱਗਿਆ ਵਾ ਇਹਦੇ, ਜਰਸੀ ਬੱਲ ਦਾ ਹੀ।
ਉਹਦਾ ਵੀ ਮਿਲ ਹੈ। ਜਰਸੀ ਬੁੱਲ ਦਾ।
ਹਾਂਜੀ, ਇਹ ਵੀ ਹੈ।
21035 ਬਾਈ ਇਹਦੇ ਅੱਗੇ ਜਰਸੀ ਬੁੱਲ ਦਾ ਲੱਗਿਆ ਵਾ। ਖੋਲ ਦਿਓ ਬਾਈ, ਤੋਰ ਦਿਓ।
ਹਾਂਜੀ ਬਾਈ ਜੀ।
ਬਾਈ ਜਿਸ ਹਿਸਾਬ ਨਾਲ ਦੰਦਾਂ ਚੋਂ ਖੀਰੀ ਆ, ਕੱਦ ਬਹੁਤ ਆ ਹਨਾ?
ਹਾਂਜੀ, ਕੋਈ ਛੋਟੀ ਨਾ ਮੰਨੇ, ਬਹੁਤ ਡਬਲ ਆ ਜੀ ਕੱਦ ਕਾਠ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ? ਸਹੀ
ਇਹ ਬਾਈ ਜੀ 3 ਮਹੀਨੇ 20 ਦਿਨਾਂ ਦੀ ਹੋ ਗਈ ਅੱਜ।
3 ਮਹੀਨੇ ਤੇ 20 ਦਿਨਾਂ ਦੀ ਬਾਈ ਚੈੱਕ ਪਾਸ ਆ। ਦੇਖੋ ਬਾਈ ਤੁਹਾਡੀ ਦੋਵਾਂ ਦੀ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਆਪਦੀ ਕਰਵਾਉਣਾ
ਬਾਈ ਜੀ ਆਪਦਾ ਤਸੱਲੀ ਕਰਾ ਕੇ ਮੇਰੇ ਘਰੋਂ ਲਿਜਾਵੇ। ਕਿਉਂ ਆਪਣੀ ਫੁੱਲ ਤਸੱਲੀ, ਅਗਲਾ ਉਹਦੀ ਤਸੱਲੀ ਕਰਾ ਕੇ ਲਿਜਾਵੇ।
ਠੀਕ ਆ।
ਫੇਸ ਫੂਸ ਦਿਖਾ ਦਿਓ ਬਾਈ।
ਸਹੀ ਗੱਲ ਆ ਬਾਈ। ਫੇਸ ਦੇਖੋ, ਛੋਟਾ ਜਿਹਾ ਮੂੰਹ ਆ, ਕੰਨ ਵੀ ਨਿੱਕਾ ਨਿੱਕਾ, ਬਾਕੀ ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਬੜੀ ਕਮਾਲ ਦੀ ਹੈਗੀ। ਬਾਕੀ ਬਾਈ ਸੇਵਾ ਸੰਭਾਲ ਆ, ਜਿਹੋ ਜੀ ਸੇਵਾ ਕਰੋਗੇ ਉਹ ਜਿਹਾ ਤਿਆਰ ਹੋਊਗਾ, ਹਨਾ?
ਹਾਂਜੀ ਹਾਂਜੀ ਬਾਈ ਜੀ, ਇਹ ਤਾਂ ਹੈ।
ਸਹੀ ਗੱਲ ਹੈ ਬਾਈ। ਬਾਕੀ ਜੇ ਹੁਣ ਇਹਦੇ ਕੱਦ ਕਾਠ ਦੀ, ਢਾਂਚੇ ਦੀ ਗੱਲ ਕਰੀਏ, ਗੋਲ ਮਟੋਲ ਪਈ ਹੈ, ਚੰਗਾ ਇਹਦਾ ਕਰਮ ਵਾਲੀ ਦਾ ਕੱਦ ਕਾਠ ਆ।
ਕੱਦ ਕਾਠ ਦਾ ਜਮਾ ਪਰਲੀ ਦੇ ਬਰੋਬਰ ਜਾਈ ਜਾਂਦਾ ਬਾਈ, ਹਨਾ?
ਹਾਂਜੀ ਹਾਂਜੀ ਬਾਈ ਜੀ, ਸੇਵਾ ਨਾਲ ਬਹੁਤ ਪਾਲੀ ਆ, ਹੁਣ ਤੱਕ ਫੀਡ ਤੇ ਚੱਲੀ ਆ, ਆਪਾਂ ਮਜਬੂਰੀ ਕਾਰਨ ਵੇਚਦੇ ਆ।
ਹੂੰ। ਤੁਸੀਂ ਐ ਮੰਨ ਲਓ ਵੀ ਹਜੇ ਬਾਈ ਦੇ ਦੱਸਣ ਮੁਤਾਬਕ ਜਿਵੇਂ ਖੀਰੀ ਆ, ਜਦੋਂ ਉਹਨਾਂ ਨੇ ਦੋ ਦੰਦ ਹੋਣਾ ਜਾਂ ਚਾਰ ਦੰਦ ਹੋਣਾ, ਕੱਦ ਕਰਦੇ ਹੀ ਜਾਣਾ।
ਦੋ ਦੰਦ ਹੁੰਦੀ ਹੁੰਦੀ ਸੂਪੂ ਜੀ ਆਹ ਵਾਲੀ ਬੱਸੀ।
ਸਹੀ ਗੱਲ ਆ ਬਾਈ।
ਹਾਂਜੀ, ਪਹਿਲਾਂ ਸੂਪੂ।
ਬਾਕੀ ਪਿੱਛੇ ਤੋਂ ਚੜਾਈ ਚੜੂਈ ਬਹੁਤ ਆ, ਹਨਾ?
ਹਾਂਜੀ ਹਾਂਜੀ ਬਾਈ ਜੀ।
ਤੇ ਵੀਰੇ ਮੁੱਲ ਫਿਰ ਕਿਵੇਂ ਦਾ ਰਹੂਗਾ?
ਬਾਈ ਜੀ ਮੁੱਲ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊ, ਕੋਈ ਬਾਹਲਾ ਨਹੀਂ।
ਮੁੱਲ ਨਹੀਂ ਬਾਹਲਾ ਕਰਦੇ, ਕਿਉਂਕਿ ਜਿਸ ਹਿਸਾਬ ਦੀਆਂ ਬੱਸੀਆਂ ਉਸ ਹਿਸਾਬ ਦਾ ਮੁੱਲ ਆ, ਹਨਾ?
ਹਾਂਜੀ ਹਾਂਜੀ, ਜਾਇਜ਼ ਹੀ ਹੋਊ। ਹਾਂਜੀ ਹਾਂਜੀ ਬਾਈ ਜੀ।
ਸਹੀ ਗੱਲ ਆ। ਬਾਕੀ ਬਾਈ ਬਰੀਡ ਪੱਖ ਲਾ ਲਈਏ ਇਹਨਾਂ ਦਾ, ਵੈਸੇ ਇਹਦੀ ਮਦਰ ਆ ਜਿਹੜੀ ਉਹ ਤਾਂ ਹੈਗੀ ਆ ਬਾਈ ਕਾਫੀ ਕਲਰ, ਤੇ ਇਹਦਾ ਰੰਗ ਥੋੜਾ ਜਿਹਾ ਮਤਲਬ ਕਿ ਜਿਵੇਂ ਮੰਗ ਆ ਜਿਹੜੀ ਚੀਜ਼ ਦੀ ਉਹ ਹੈਗਾ, ਹਨਾ?
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਲੈ ਚੈੱਕ ਕਰ ਸਕਦੇ, ਮੂੰਹ ਮਾ ਇਹਦਾ ਬੜਾ ਕਰਮ ਵਾਲੀ ਦਾ ਪਿਆਰਾ ਹੈਗਾ, ਬੋਦੀ ਬਾਦੀ ਬਹੁਤ ਚੰਗੀ ਆ। ਬਾਕੀ ਚਾਰ ਤੁਹਾਨੂੰ ਥਣ ਮਿਲ ਜਾਣਗੇ, ਕੋਈ ਫੋਟ ਨਹੀਂ, ਕੋਈ ਸਾਂਗ। ਤੇ 2 ਨੰਬਰ ਤੇ ਬਾਈ।
ਇਹ ਬਾਈ ਜੀ ਜਰਸੀ HF ਨਾਲ ਕ੍ਰਾਸ ਆ।
ਹੂੰ।
ਇਹ ਵੀ ਆਪਣੇ ਘਰ ਦੀ ਵੱਛੀ ਜੰਪ ਵਾਲਾ।
ਠੀਕ ਆ।
ਇਹਦੀ ਮਦਰ ਦਾ ਰਿਕਾਰਡ 27 ਕਿਲੋ ਸੀ ਆ, ਪਿਛਲੇ ਦਿਨ ਥੋੜੀ ਹੋਇਆ, ਉਹ ਵੀ ਮਜਬੂਰੀ 'ਚ ਹੀ ਵੇਚੀ ਆ।
ਠੀਕ ਆ।
ਪਸ਼ੂ ਘਟਾਉਣੇ ਆ, ਕਹਿਣ ਦਾ ਭਾਵ ਕੋਈ ਹੋਰ ਕੋਈ ਮਜਬੂਰੀ ਨਹੀਂ।
ਠੀਕ ਹੈ ਵੀਰੇ।
ਹਾਂਜੀ ਹਾਂ, ਲੇਬਰ ਦਾ ਕੰਮ ਥੋੜਾ ਜਿਹਾ ਔਖਾ।
ਹੂੰ। ਤੇ ਇੱਕ ਮਿੰਟ ਝੋਲੀ ਬਾਈ ਐਂ ਚੈੱਕ ਕਰਵਾ ਕੇ ਆਪਾਂ, ਹੋ ਸਕਦਾ ਥੋੜਾ।
ਹਾਂਜੀ ਹਾਂਜੀ ਬਾਈ, ਬਹੁਤ ਸੋਹਣੇ ਥਾਣਾ।
ਸਹੀ ਗੱਲ ਆ, ਬੜਾ ਚੰਗਾ ਥਣ ਹੈ, ਹਨਾ?
ਹਾਂਜੀ ਹਾਂਜੀ ਬਾਈ, ਲੰਮਾ ਹੁਣ ਮੂਹਰੇ ਵੀ ਬਾਈ ਜੀ, ਜਦੋਂ ਇਹਨਾਂ ਨੇ ਤਿਆਰ ਹੋ ਕੇ ਵਿਕਣਾ, ਅਗਲਾ ਇਹ ਚੀਜ਼ ਮੰਗਦਾ ਕਿ ਉਹ ਅਮਰੀਕਨਾਂ ਨੂੰ ਅਗਲਾ ਹੱਥ ਨਹੀਂ ਪਾਉਂਦਾ ਗਰਮੀ 'ਚ।
ਗੁਲਾਬੀ ਥਣ। ਹੂੰ। ਸਹੀ ਗੱਲ ਆ।
ਇਹਨਾਂ ਨੇ ਚੌਥੇ ਪੰਜਵੇਂ ਮਹੀਨੇ ਸੂਣਾ, ਉਦੋਂ ਦੁੱਧ ਵੀ ਚੰਗਾ ਕੱਢਣਗੇ ਆ ਤੇ ਬਰੀਡ ਤਾਂ ਤੁਹਾਨੂੰ ਪਤਾ ਹੀ ਆ, ਗਰਮੀ ਮੰਨਣ ਵਾਲੀ ਹੈ ਨਹੀਂ।
ਸਹੀ ਗੱਲ ਆ ਬਾਈ, ਗਰਮੀ ਮੰਨਣ ਵਾਲੀ ਹੈ ਨਹੀਂ।
ਹਾਂਜੀ।
ਇਹ HF ਦੇ ਪੇਟੋਂ ਆ ਬਾਈ?
ਹਾਂਜੀ, HF ਦੇ ਪੇਟੋਂ ਆ, ਜਰਸੀ ਆ, ਜੈਗ ਬੁੱਲ ਦੀ ਵੱਛੀ ਆ ਇਹ। ਬਾਕੀ ਆਪਾਂ ਸਾਰਾ ਰਿਕਾਰਡ ਦੇਵਾਂਗੇ, ਮਦਰ ਦਾ ਰਿਕਾਰਡ ਵੀ ਦੇ ਦਾਂਗੇ। ਹੋਰ ਦੱਸੋ ਜੀ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਬਾਕੀ ਜੇ ਗੱਲ ਕਰੀਏ ਇਹ ਮਤਲਬ ਫੇਸ ਥੋੜਾ ਜਿਹਾ ਉਹਦੀ ਮਦਰ ਤੇ ਲੈ ਗਈ ਹੋਊ, ਹਨਾ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ, ਖੋਲ ਦਿਓ ਬਾਈ ਇਹਨੂੰ ਵੀ, ਤੋਰ ਦਿਓ।
ਹਾਂਜੀ ਬਾਈ, ਆਇਓ ਤਾਂ।
ਕੱਦ ਕਾਠ ਬਈ ਬੱਚਿਆਂ ਚੈੱਕ ਕਰ ਸਕਦਾ, ਬਾਕੀ ਫੇਸ ਬਿਊਟੀ ਇਹਦੀ ਚੈੱਕ ਕਰ ਸਕਦਾ।
ਬਹੁਤ ਵੱਡੀ ਆ ਬਾਈ ਜੀ ਬੱਸੀ।
ਸਹੀ ਗੱਲ ਆ। ਬਾਕੀ ਹਾਈਟ ਲੈਂਥ।
ਇਹ ਵੀ ਖੀਰ ਹੋਈ ਆ ਦੰਦੋਂ, ਕੋਈ ਹਲੇ ਕੋਈ ਬਾਈ ਤਾਂ ਹੀ ਨਹੀਂ ਦੰਦ ਸਿੱਟਣ ਦੀ।
ਠੀਕ ਹੈ। ਦੰਦੋਂ ਬਾਈ ਇਹ ਵੀ ਖੀਰੀ ਆ ਗਈ। ਬਾਕੀ ਇਹਦੇ ਕੱਦ ਦੀ ਜੱਜਮੈਂਟ ਲਾ ਲਓ। ਅਸਲ ਵਿੱਚ ਜਿਹਨਾਂ ਗੱਲ ਕਰੀਏ ਬਹੁਤ ਸੋਹਣੀਆਂ ਤੇ ਪੂਰੇ ਚੰਗੇ ਕੱਦ ਕਾਠ ਵਾਲੀਆਂ ਮਤਲਬ ਕਿ ਤਿਆਰ ਹੋਣਗੀਆਂ।
ਹਾਂ, ਫੇਸ ਜਰਸੀ ਨਾਲ ਹੀ ਪੈਂਦਾ ਕੁਛ, ਫਿਰ ਉਹ ਤੁਹਾਨੂੰ ਪਤਾ ਦੋਗਲਾ।
ਹੂੰ, ਸਹੀ ਗੱਲ ਆ। ਕੁਛ HF ਤੇ ਜਰਸੀ ਨਾਲ ਮੇਲ ਕਰਦਾ, ਹਨਾ?
ਹਾਂਜੀ ਹਾਂਜੀ।
ਸਹੀ ਗੱਲ ਆ। ਬਾਕੀ ਹੁਣ ਇਹ ਬੱਚੇ ਦੀ ਬਾਈ ਤੁਸੀਂ ਬਰੀਡ ਚੈੱਕ ਕਰ ਸਕਦੇ ਹੋ। ਕਿੰਨੇ ਟਾਈਮ ਦੀ ਬਾਈ ਚੈੱਕ ਪਾਸ ਹੈ?
ਇਹ ਬਾਈ ਜੀ 4.5 ਮਹੀਨਿਆਂ ਦੀ ਜਮਾਂ ਸਹੀ ਹੋ ਗਈ, ਮਤਲਬ ਇੱਕ ਦਿਨ ਉੱਤੇ ਹੀ ਹੋ ਗਿਆ।
ਠੀਕ ਹੈ। ਠੀਕ ਹੈ ਬਾਈ।
ਜਮਾਂ ਸਹੀ, ਟੀਕੇ ਜਿੱਦਣ ਦੇ ਭਰਾਏ ਉਦੋਂ ਦਾ ਮਿਲੂ ਤੁਹਾਨੂੰ ਬਾਇਓਡਾਟਾ ਦਾ।
ਠੀਕ ਹੈ ਵੀਰੇ। ਬਾਈ ਕਹਿੰਦਾ ਬਾਇਓਡਾਟਾ ਆਪਾਂ ਸਾਰਾ ਦੇ ਦਿਆਂਗੇ ਬਾਈ। ਦੇਖੋ ਮੈਂ ਪਹਿਲਾਂ ਵੀ ਆਖਿਆ ਤੇ ਬਾਈ ਨੇ ਵੀ ਕਿਹਾ, ਕਹਿੰਦਾ ਤਸੱਲੀ ਕਰਾਉਣਾ ਤੁਹਾਡਾ ਹੱਕ ਆ ਬਾਈ, ਕਰਵਾ ਕੇ ਜਾ ਸਕਦੇ, ਕੋਈ ਦਿੱਕਤ ਨਹੀਂ ਗੀ।
ਹਾਂਜੀ
ਤੇ ਮੁੱਲ ਫੋਨ ਤੇ ਹੀ ਰਹਿਣਗੇ ਬਾਈ?
ਹਾਂਜੀ ਹਾਂਜੀ ਬਾਈ, ਫੁੱਲ ਦੋਹਾਂ ਦੇ ਫੋਨ ਤੇ ਰਹਿਣਗੇ।
ਹੂੰ।
ਮੇਰਾ ਬਾਈ ਕੋਈ ਕੱਲੀ ਜਰਸੀ ਨਾ ਮੰਗੇ, ਜਾਂ ਤਾਂ ਜੋੜਾ ਦੇਵਾਂਗੇ, ਨਹੀਂ ਔਰਲੀ ਕਾਲੀ ਕੱਲੀ ਦੇ ਦਾਂਗੇ, ਕੱਲੀ ਜਰਸੀ ਨਹੀਂ ਦੇਣੀ।
ਹੂੰ। ਠੀਕ ਹੈ ਬਈ, ਕੱਲੀ ਜਰਸੀ।
ਜੇ ਤਾਂ ਜੋੜਾ ਦੇਵਾਂਗੇ, ਨਹੀਂ ਕੱਲੀ ਨਹੀਂ ਦੇਣੀ ਜਰਸੀ।
ਹੂੰ।
ਮੇਰਾ ਬਾਈ ਕੋਈ ਫੋਨ ਨਾ ਲਾਵੇ, ਇੱਕ ਬਾਈ ਬਣ ਕੇ ਕੋਈ ਟਾਈਮ ਪਾਸ ਵਾਲਾ ਨਾ ਲਾਵੇ, ਖੇਤੀ ਵਾਲਾ ਬੰਦਾ ਥੋੜਾ ਜਿਹਾ, ਕੰਮ ਟਾਈਟ ਹੀ ਆ, ਪਾਣੀ ਪੂਣੀ ਛੱਡਿਆ ਵਾ।
ਠੀਕ ਆ। ਹੂੰ। ਠੀਕ ਹੈ ਵੀਰੇ, ਕੋਈ ਗੱਲ ਨਹੀਂ ਵੀਰੇ।
ਹਾਂਜੀ
ਮੰਨ ਕੇ ਚੱਲੋ ਵੀ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਦਊਂਗਾ, ਜੇ ਕੱਲੀ ਜਰਸੀ ਨਹੀਂ ਦਿੰਦਾ ਜਾਂਦਾ, ਹਨਾ?
ਹਾਂਜੀ ਹਾਂਜੀ ਬਾਈ, ਕੱਲੀ ਜਰਸੀ ਵੱਛੀ ਨਾ ਕੋਈ ਸਪੈਸ਼ਲ ਫੋਨ ਲਾਵੇ।
ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਚੋਂ ਨਾ ਕੋਈ ਵੀ ਪਸੰਦ ਆਉਂਦਾ ਨਾ, ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।